Shri Sant Balbir Singh ji, concern over increasing pollution in the major rivers of the country. Punjabi में आप बोलो।
ਬਹੁਤ ਬਹੁਤ ਧੰਨਵਾਦ ਉਪ ਚੇਅਰਮੈਨ ਸਾਹਿਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਪਾਣੀ ਦੀ ਨੂੰ ਇੰਨਾ ਵੱਡਾ ਮਹੱਤਵ ਦਿੱਤਾ। ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਸਾਡਾ ਫੰਡਾਮੈਂਟਲ ਰਾਈਟ ਹੈ ਜੋ ਸਾਨੂੰ ਸੰਵਿਧਾਨ ਦਿੰਦਾ। ਪਾਣੀ ਇਕੱਲਾ ਮਨੁੱਖ ਵਾਸਤੇ ਨਹੀਂ, ਸਗੋਂ ਪਸ਼ੂ ਪੰਛੀ ਜਲਚਰ ਜੀਵਾਂ ਵਾਸਤੇ ਵੀ ਇਹ ਜ਼ਰੂਰੀ ਆ। ਪ੍ਰਦੂਸ਼ਣ ਕਰਨ ਵਾਲੀਆਂ ਤਿੰਨ ਧਿਰਾਂ ਹਨ, ਜਿਹਦੇ ਵਿੱਚ ਪਿੰਡਾਂ, ਸ਼ਹਿਰ ਤੇ ਇੰਡਸਟਰੀ ਜਿਹੜੀਆਂ ਇਸ ਵਿੱਚ ਪ੍ਰਦੂਸ਼ਣ ਕਰ ਰਹੀਆਂ ਸੀ, ਇੰਨੇ ਵੀ ਸਾਡੇ ਜਿਹੜੀਆਂ ਹੈ ਡਰੇਨਾਂ ਹੈ, ਤੇ ਇਹਨਾਂ ਨੂੰ ਰੋਕਣ ਵਾਸਤੇ ਡਰੇਨ ਵਿਭਾਗ, ਪੋਲੂਸ਼ਨ ਕੰਟਰੋਲ ਬੋਰਡ ਤੇ ਨਗਰ ਨਿਗਮ, ਇਹ ਟਰੀਟਮੈਂਟ ਪਲਾਂਟ ਤਾਂ ਲੱਗ ਜਾਂਦੇ ਆ, ਪਰ ਸਾਰੇ ਬਾਈਪਾਸ ਚੱਲਦੇ ਆ ਤੇ ਲੋਕਾਂ ਦੇ ਨਾਲ ਜੀਵਨ ਦੇ ਨਾਲ ਬੜਾ ਵੱਡਾ ਧੋਖਾ ਹੋ ਰਿਹਾ। ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਨੂੰ ਰੋਕਣ ਵਾਸਤੇ ਲਾਇਆ ਸਟੇਟ ਪੋਲੂਸ਼ਨ ਕੰਟਰੋਲ ਬੋਰਡ ਤੇ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ, ਉਹ ਚਿੱਟੇ ਹਾਥੀ ਸਾਬਤ ਹੋ ਰਹੇ। ਇਸੇ ਕਰਕੇ ਨਦੀਆਂ ਦਾ ਪੋਲੂਸ਼ਨ ਜਿਹੜਾ ਹੈ ਉਹ ਨਹੀਂ ਰੁਕ ਰਿਹਾ। ਜਿਸ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਨਾੜੀਆਂ, ਇਸੇ ਤਰ੍ਹਾਂ ਹੀ ਸਾਡੀਆਂ ਨਦੀਆਂ ਦਰਿਆ। ਜੇਕਰ ਸਾਡੇ ਨਾੜੀਆਂ ਦੇ ਵਿੱਚ, ਸਰੀਰ ਦੇ ਵਿੱਚ ਜ਼ਹਿਰ ਚਲੀ ਜਾਵੇ, ਅਸੀਂ ਬਚ ਨਹੀਂ ਸਕਦੇ। ਇਸੇ ਤਰ੍ਹਾਂ ਹੀ ਜਿਹੜਾ ਨਦੀਆਂ ਦਾ ਪੋਲੂਸ਼ਨ ਆ ਸਾਡੇ ਵਾਸਤੇ ਬਹੁਤ ਵੱਡਾ, ਸਾਰਿਆਂ ਵਾਸਤੇ ਖਤਰਾ ਬਣਿਆ ਹੋਇਆ ਹੈ। ਉੱਨੀ ਸੌ ਚੁਹੱਤਰ ਦਾ ਐਕਟ ਜਿਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਸੀ, ਉਹਦਾ ਥੋੜਾ ਬਹੁਤਾ ਇੰਡਸਟਰੀ ਨੂੰ ਡਰ ਸੀ, ਉਹ ਵੀ ਜਿਹੜਾ ਹੈਗਾ ਉਹ ਕੱਢ ਦਿੱਤਾ। ਇਸ ਕਰਕੇ ਜਿਹੜੀਆਂ ਇੰਡਸਟਰੀ ਕਰੋੜਾਂ ਰੁਪਈਏ ਕਮਾਉਂਦੀਆਂ, ਉਹਨਾਂ ਨੂੰ ਜੇ ਦਸ ਪੰਦਰਾਂ ਲੱਖ ਰੁਪਈਆ ਜੁਰਮਾਨਾ ਵੀ ਦੇਣਾ ਪਵੇ ਤੇ ਉਹ ਉਹਨਾਂ ਦਾ ਭੈ ਜਿਹੜਾ ਹੈ ਚੱਕਿਆ ਗਿਆ। ਜਿਹੜਾ ਇਹ ਸਜ਼ਾ ਦਾ ਪ੍ਰਾਵਧਾਨ ਸੀ, ਇਹ ਨਹੀਂ ਹਟਣਾ ਚਾਹੀਦਾ ਸੀ। ਸੋ ਇਸ ਵਾਸਤੇ ਸਾਡੀਆਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਰੰਪਰਾਵਾਂ, ਸਾਡੇ ਲੋਕ ਨਦੀਆਂ ਦਰਿਆਵਾਂ ਨੂੰ ਪੂਜਦੇ ਆ। ਤੇ ਇਸ ਤਰ੍ਹਾਂ ਗੰਗਾ, ਗੋਦਾਵਰੀ, ਕਵੇਰੀ, ਘੱਗਰ, ਬੁੱਢਾ ਦਰਿਆ, ਜਿਹੜੀ ਹੈ ਵੱਖ-ਵੱਖ ਕਾਲੀ ਵੇਈ, ਜਿਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਜਿਹੜੀ ਬਿਲਕੁਲ ਪ੍ਰਦੂਸ਼ਿਤ ਹੋ ਚੁੱਕੀ ਸੀ, ਜਿਹਦੇ ਵਿੱਚ ਪੱਚੀ ਜਿਹਦੇ ਵਿੱਚ ਅੱਠ ਸ਼ਹਿਰਾਂ ਤੇ ਪੰਤਾਲੀ ਪਿੰਡਾਂ ਦਾ ਪਾਣੀ ਪੈਂਦਾ ਸੀ। ਤਕਰੀਬਨ ਅਸੀਂ ਲਗਾਤਾਰ ਪੱਚੀ ਸਾਲ ਤੋਂ ਜਿਹੜਾ ਹੈ ਸੇਵਾ ਕਰਕੇ ਅੱਜ ਉਹ ਪ੍ਰਦੂਸ਼ਣ ਮੁਕਤ ਵਗ ਰਹੀ ਹੈ। ਇਸੇ ਤਰ੍ਹਾਂ ਹੀ ਸਾਰੇ ਨਦੀਆਂ ਦਰਿਆ ਪ੍ਰਦੂਸ਼ਣ ਮੁਕਤ ਹੋ ਸਕਦੇ ਆ ਜੇਕਰ ਸਾਡੇ ਜਿਹੜਾ ਹੈ ਉੱਨੀ ਸੌ ਚੁਹੱਤਰ ਦਾ ਐਕਟ ਜਿਹੜਾ ਲਾਗੂ ਹੋਵੇ। ਜੇਕਰ ਸਜ਼ਾ ਦਾ ਪ੍ਰਾਵਧਾਨ ਹੁੰਦਾ ਤਾਂ ਬਹੁਤ ਵਧੀਆ ਸੀ, ਪਰ ਫਿਰ ਵੀ ਜਿਹੜਾ ਹੈ ਕਾਨੂੰਨ ਬਣਿਆ ਹੋਇਆ ਇਹ ਲਾਗੂ ਨਹੀਂ ਹੋ ਰਿਹਾ। ਇਸੇ ਕਰਕੇ ਜਿਹੜਾ ਹੈ ਨਦੀਆਂ ਦਰਿਆ ਜਿਹੜੇ ਪ੍ਰਦੂਸ਼ਿਤ ਹੋ ਰਹੇ ਆ। ਸੋ ਇਸ ਵਾਸਤੇ ਅੱਜ ਬਹੁਤ ਵੱਡੀ ਲੋੜ ਹੈ ਕਿ ਅਸੀਂ ਜੇਕਰ ਇਸ ਹਵਾ, ਪਾਣੀ, ਧਰਤੀ ਨੂੰ ਬਚਾਉਣਾ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜਿੱਥੇ ਜਿੱਥੇ ਵੀ ਬਹਿ ਰਹੇ ਹਾਂ, ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਸਾਡਾ ਫਰਜ਼ ਬਣਦਾ ਕਿ ਉਹਨਾਂ ਨਦੀਆਂ ਦਰਿਆਵਾਂ ਦੇ ਵਿੱਚ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਆ, ਚਾਹੇ ਉਹ ਇੰਡਸਟਰੀ ਗੰਦ ਪਾ ਰਹੀ ਆ, ਉਹਨੂੰ ਜਿਹੜਾ ਉੱਨੀ ਸੌ ਚੁਹੱਤਰ ਦਾ ਐਕਟ ਲਾਗੂ ਹੋਣਾ ਚਾਹੀਦਾ, ਉਹਨੂੰ ਰੋਕਣਾ ਚਾਹੀਦਾ। ਤੇ ਜਿਹੜੇ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਤੇ ਸਟੇਟ ਪੋਲੂਸ਼ਨ ਕੰਟਰੋਲ ਬੋਰਡ ਬਣੇ ਆ, ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਜੇ ਨਹੀਂ ਕੰਮ ਕਰਦੇ।
धन्यवाद, धन्यवाद।